ਇਸ ਸਭ ਦੇ ਵਿਚਾਲੇ ਇੱਕ ਹੋਰ ਅਹਿਮ ਖਬਰ ਹੈ। ਖਨੌਰੀ ਬਾਰਡਰ ਦੇ ਉੱਤੇ ਕਿਸਾਨ ਆਗੂਆਂ ਦੀ ਵੱਡੀ ਬੈਠਕ ਜਾਰੀ ਹੈ। ਸਮਰਥਨ ਦੀ ਅਪੀਲ ਦੇ ਉੱਤੇ ਇਹ ਮੰਥਨ ਚੱਲ ਰਿਹਾ ਹੈ। ਸਮਰਥਨ ਦੀ ਅਪੀਲ ਜੋ ਕੀਤੀ ਗਈ ਹੈ sarwan singh pandher ਦੇ ਵੱਲੋਂ। sarwan singh pandher Shambhu ਦੇ ਉੱਤੇ ਮੋਰਚਾ ਲਗਾ ਕੇ ਬੈਠੇ ਨੇ, dallewal ਖਨੌਰੀ ਦੇ ਉੱਤੇ ਮੋਰਚਾ ਲਗਾ ਕੇ ਬੈਠੇ ਨੇ। ਜਦੋਂ ਸ਼ੁਰੂਆਤ ਹੋਈ ਸੀ ਤਾਂ ਲਾਈਨ ਇੱਕ ਸੀ, ਕਿ ਅੱਜ ਵੀ ਇੱਕ ਹੈ। ਖੈਰ, ਸਮਰਥਨ ਦੀ ਅਪੀਲ ਐਸਕੇਐਮ ਨੂੰ ਕੀਤੀ ਗਈ ਹੈ। ਐਸਕੇਐਮ ਦੇ ਵਿੱਚ ਉਹ ਲੀਡਰ ਨੇ ਜਿਹੜੇ ਇਲੈਕਸ਼ਨ ਲੜਦੇ ਹੋਏ ਨਜ਼ਰ ਆਏ ਸੀ। ਐਸਕੇਐਮ ਸਿਆਸੀ, ਇੱਕ ਐਸਕੇਐਮ ਗੈਰ ਸਿਆਸੀ। pandher ਤੇ dallewal ਐਸਕੇਐਮ ਗੈਰ ਸਿਆਸੀ ਨੂੰ ਰਿਪਰੈਜ਼ੈਂਟ ਕਰਦੇ ਨੇ ਤੇ ਹੁਣ ਜਿਹੜੀ ਅਪੀਲ ਕੀਤੀ ਗਈ ਹੈ ਨਾਲ ਆਉਣ ਦੀ pandher ਹੋਣਾਂ ਦੇ ਵੱਲੋਂ, ਉਹ ਕੀਤੀ ਗਈ ਹੈ ਐਸਕੇਐਮ ਸਿਆਸੀ ਨੂੰ, ਜਿਨ੍ਹਾਂ ਦੇ ਵਿੱਚ dallewal ਨੇ, ਇਹਨਾਂ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਨੇ, ਰਾਜੇਵਾਲ ਨੇ, ਮਾਫੀ ਚਾਹੂੰਗਾ, ਰਾਜੇਵਾਲ ਨੇ, ਡਾਕਟਰ ਦਰਸ਼ਨਪਾਲ ਹੋਰਾਂ ਨੂੰ ਅਪੀਲ ਹੈ, ਹਰਿੰਦਰ ਸਿੰਘ ਲੱਖੋਵਾਲ ਨੂੰ ਅਪੀਲ ਹੈ, ਹਰਮੀਤ ਸਿੰਘ ਕਾਦੀਆਂ ਨੂੰ ਅਪੀਲ ਹੈ। ਇਹ ਸਾਰੀਆਂ ਉਹ ਜਥੇਬੰਦੀਆਂ ਨੇ ਜਿਹੜੀਆਂ ਐਸਕੇਐਮ ਤੋਂ ਵੱਖਰੀਆਂ ਹੋਈਆਂ, ਜਿਹੜੇ 2020 2021 ਵਾਲੇ ਅੰਦੋਲਨ ਦੇ ਵਿੱਚ ਇਕੱਠੀਆਂ ਸਨ ਤੇ ਉਸ ਤੋਂ ਬਾਅਦ 2022 ਚ ਪੰਜਾਬ ਦਾ ਇਲੈਕਸ਼ਨ ਲੜਨ ਦਾ ਐਲਾਨ ਕੀਤਾ ਗਿਆ। ਇਨਫੈਕਟ ਲੜੇ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਕਿ ਸਾਨੂੰ ਸਮਰਥਨ ਮਿਲੇਗਾ, ਪਰ ਖੈਰ ਕੁੱਲ ਮਿਲਾ ਕੇ ਸਮਰਥਨ ਤਾਂ ਨਹੀਂ ਮਿਲਿਆ ਕਿਉਂਕਿ ਸੀਟ ਤਾਂ ਕੋਈ ਨਹੀਂ ਆਈ। ਪਰ ਦੂਜੇ ਪਾਸੇ ਇੱਕ ਵੱਖਰਾ ਗੈਰ ਸਿਆਸੀ ਐਸਕੇਐਮ ਜ਼ਰੂਰ ਖੜਾ ਹੋ ਗਿਆ, ਸੰਯੁਕਤ ਕਿਸਾਨ ਮੋਰਚਾ। dallewal ਤੇ pandher ਉਸੇ ਐਸਕੇਐਮ ਨਾਨ ਪੋਲੀਟੀਕਲ ਨੂੰ ਰਿਪਰੈਜ਼ੈਂਟ ਕਰਦੇ ਨੇ ਤੇ ਹੁਣ ਐਸਕੇਐਮ ਨੂੰ ਅਪੀਲ ਕਰ ਦਿੱਤੀ ਗਈ ਹੈ sarwan singh pandher ਦੇ ਵੱਲੋਂ ਕਿ ਆਓ ਸਾਡੇ ਨਾਲ, ਹੁਣ ਇਕੱਠੇ ਖੜਨ ਦਾ ਵੇਲਾ ਹੈ। ਹਾਲਾਂਕਿ ਥੋੜੀ ਦੇਰ ਚ ਕਲੀਅਰ ਹੋਏਗਾ ਕਿ ਕੀ ਹੋਣਾ। sarwan singh pandher ਦੇ ਵੱਲੋਂ ਜਿਹੜੀ ਚਿੱਠੀ ਲਿਖੀ ਗਈ ਹੈ ਉਸ ਦੇ ਉੱਤੇ ਖਨੌਰੀ ਬਾਰਡਰ ਵਾਲਿਆਂ ਦੇ ਸੁਰ ਵੱਖਰੇ ਨਜ਼ਰ ਆ ਰਹੇ ਨੇ ਔਰ ਸੂਤਰ ਸਾਡੇ ਇਹ ਕਹਿ ਰਹੇ ਨੇ ਕਿ ਖਨੌਰੀ ਬਾਰਡਰ ਦੇ ਉੱਤੇ ਬੈਠੇ ਕਿਸਾਨ pandher ਦੇ ਨਾਲ, pandher ਦੀ ਅਪੀਲ ਦੇ ਨਾਲ ਸਹਿਮਤ ਨਹੀਂ ਨੇ, ਸਮਰਥਨ ਮੰਗਣ ਦੇ ਹੱਕ ਦੇ ਵਿੱਚ ਨਹੀਂ ਨੇ dallewal ਤੇ dallewal ਦਾ ਧੜਾ। pandher ਨੇ ਅੱਜ ਹੀ ਕਿਸਾਨ ਜਥੇਬੰਦੀਆਂ ਨੂੰ ਇੱਕ ਚਿੱਠੀ ਲਿਖੀ। ਸਿੱਧਾ ਰੁਖ ਕਰਦੇ ਹਾਂ ਸਾਡੇ ਸਹਿਯੋਗੀ ਇਸ ਸਮੇਂ ਖਨੌਰੀ ਬਾਰਡਰ ਤੋਂ ਚਰਨਜੀਤ ਕੌਸ਼ਲ ਸਾਡੇ ਨਾਲ ਜੁੜ ਰਹੇ ਨੇ। ਚਰਨਜੀਤ, ਦੱਸੋ ਥੋੜਾ ਜਿਹਾ, ਇਹ ਤਾਂ ਧੜੇਬੰਦੀ ਜਾਂ ਕਹੀਏ ਕਿ ਦੋ ਫਾੜ, ਇਹ ਪੂਰਾ ਮੋਰਚਾ ਜਿਹੜਾ ਫਰਵਰੀ ਤੋਂ ਜਾਰੀ ਹੈ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਇਨਫੈਕਟ ਜਿਹੜਾ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਹੈ ਉਹ ਵੀ ਦੋ ਫਾੜ ਹੁੰਦਾ ਦਿਖ ਰਿਹਾ ਹੈ। ਕੀ ਤੁਹਾਡੇ ਕੋਲ ਜਾਣਕਾਰੀ ਹੈ ਇਸ ਸਮੇਂ ਇਹ ਮੰਥਨ, ਇਹ ਮੀਟਿੰਗ ਕਿਉਂ ਹੋ ਰਹੀ ਹੈ?
ਤਾਂ ਬਿਲਕੁਲ ਇਹ ਜਿਹੜਾ ਇੱਕ ਮੁੱਦਿਆਂ ਦੇ ਉੱਪਰ ਜਿਹੜੀ ਹੈਗੀ ਆ ਕਿਤੇ ਨਾ ਕਿਤੇ ਮਤਭੇਦ ਜ਼ਰੂਰ ਹੁਣ ਪੈਦਾ ਹੋ ਰਹੇ ਨੇ, ਕਿਉਂਕਿ sarwan singh pandher ਦੇ ਵੱਲੋਂ ਜੋ ਚਿੱਠੀਆਂ ਲਿਖੀਆਂ ਗਈਆਂ ਨੇ ਐਸਕੇਐਮ ਦੇ ਸਾਰੇ ਜਥੇਬੰਦੀਆਂ ਨੂੰ, ਜੋ ਸੁਨੇਹੇ ਲਗਾਏ ਗਏ ਨੇ, ਇੱਕ ਅਪੀਲ ਕੀਤੀ ਗਈ ਆ ਕਿ ਤੁਸੀਂ ਸਾਡੇ ਇਸ ਅੰਦੋਲਨ ਦਾ ਹਿੱਸਾ ਬਣੋ, ਉਹ ਅਪੀਲ ਕਿਤੇ ਖਨੌਰੀ ਬਾਰਡਰ ਦੇ ਲੀਡਰਾਂ ਨੂੰ ਹਜਮ ਹੁੰਦੀ ਨਹੀਂ ਦਿਖਾਈ ਦੇ ਰਹੀ। ਸਾਫ਼ ਤੌਰ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਸਾਡੇ ਵੱਲੋਂ ਪਹਿਲਾਂ ਜਿਹੜੇ ਸੀ ਬੁਲਾਵੇ ਉਹ ਸਾਰਿਆਂ ਨੂੰ ਦਿੱਤੇ ਹੋਏ ਸੀ, ਸਾਨੇ ਸਾਰਿਆਂ ਨੂੰ ਪਹਿਲਾਂ ਕਿਹਾ ਸੀ, ਹੁਣ ਇਹ ਅੰਦੋਲਨ ਸਾਡੇ ਵੱਲੋਂ ਚਲਾਇਆ ਗਿਆ ਸੀ, ਜਿਨ੍ਹਾਂ ਨੇ ਜਿਹੜੇ ਚਾਹੁੰਦੇ ਨੇ ਸਾਡਾ ਹਿੱਸਾ ਬਣਨਾ ਉਹ ਆਉਣ, ਸਾਡੇ ਵੱਲੋਂ ਸਵਾਗਤ ਆ। ਪਰ ਕਿਤੇ ਨਾ ਕਿਤੇ ਇਹ ਜਿਹੜੀ ਅਪੀਲ ਕੀਤੀ ਗਈ ਹੈ, ਜੋ ਚਿੱਠੀਆਂ ਪਾਈਆਂ ਗਈਆਂ ਨੇ, ਉਹਦੇ ਉੱਪਰ ਹੁਣ ਬੰਦ ਕਮਰਾ ਜਿਹੜੀ ਬੈਠਕ ਹੈਗੀ ਆ ਉਹ ਹੋ ਰਹੀ ਆ। ਕਿਤੇ ਨਾ ਕਿਤੇ ਥੋੜ੍ਹੀ ਦੇਰ ਦੇਰ ਦੇ ਵਿੱਚ ਹੀ ਜਿਹੜਾ ਹੈਗਾ ਪਤਾ ਚੱਲ ਜਾਏਗਾ ਕਿ ਕਿਸ ਤਰੀਕੇ ਦੇ ਹਾਲਾਤ ਬਣਦੇ ਨੇ, ਕਿਉਂਕਿ ਦੇਖ ਸਕਦੇ ਹੋ ਤਸਵੀਰਾਂ ਤੁਸੀਂ ਕਿ sarwan singh pandher ਜਿਹੜੇ ਹੈਗੇ ਨੇ ਉਹ ਖਨੌਰੀ ਬਾਰਡਰ ਆਏ ਹੋਏ ਨੇ, ਖਨੌਰੀ ਪਹੁੰਚੇ ਹੋਏ ਨੇ, ਜਿੱਥੇ ਕਿ ਹੁਣ ਇੱਕ ਬੰਦ ਕਮਰਾ ਮੀਟਿੰਗ ਹੋ ਰਹੀ ਹੈ, ਜਿਹਦੇ ਵਿੱਚ ਸਵਾਲ ਤਾਂ ਜ਼ਰੂਰ ਬਣਦੇ ਨੇ। ਅਸੀਂ ਕਾਕਾ ਸਿੰਘ ਕੋਟੜਾ ਜਿਹੜੇ ਜਨਰਲ ਸੈਕਟਰੀ ਨੇ, ਉਹਨਾਂ ਦੇ ਨਾਲ ਵੀ ਸਾਨੇ ਗੱਲਬਾਤ ਕੀਤੀ ਸੀ। ਉਹਨਾਂ ਨੇ ਕਿਹਾ ਕਿ ਠੀਕ ਹੈ, ਸਵਾਗਤ ਹੈ, ਬੁਲਾਵਾ ਤਾਂ ਅਸੀਂ ਸਾਰਿਆਂ ਨੂੰ ਪਹਿਲਾਂ ਤੋਂ ਦੇ ਰਹੇ ਹਾਂ। ਜਦੋਂ ਅਸੀਂ ਇਹ ਅੰਦੋਲਨ ਸ਼ੁਰੂ ਕਰਿਆ ਸੀ ਉਦੋਂ ਵੀ ਅਸੀਂ ਸਾਰਿਆਂ ਦੇ ਨਾਲ ਗੱਲਬਾਤ ਕਰਕੇ ਅੰਦੋਲਨ ਸ਼ੁਰੂ ਕਰਿਆ ਸੀ, ਪਰ ਇਹ ਜਿਹੜਾ ਚਿੱਠੀਆਂ ਵਾਲਾ ਸਿਲਸਿਲਾ ਹੈਗਾ ਕਿਤੇ ਨਾ ਕਿਤੇ ਉਹ ਸ਼ਾਇਦ ਉਹਨਾਂ ਨੂੰ ਨਹੀਂ ਹਜਮ ਆ ਰਿਹਾ, ਜਿਸ ਦੇ ਉੱਪਰ ਹਜੇ ਬੰਦ ਕਮਰਾ ਮੀਟਿੰਗ ਦੇ ਦੌਰਾਨ ਉਹ ਜ਼ਿਆਦਾ ਖੁੱਲ੍ਹ ਕੇ ਗੱਲ ਨਹੀਂ ਕਰ ਰਹੇ। ਪਰ ਕਾਕਾ ਸਿੰਘ ਕੋਟੜਾ ਹੈਗੇ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕਿਸ ਤਰੀਕੇ ਦੀ ਜਿਹੜੀ ਆ ਬੰਦ ਕਮਰੇ ਮੀਟਿੰਗ ਦੇ ਵਿੱਚ ਗੱਲਬਾਤ ਹੋ ਰਹੀ ਹੈ, ਕਿਉਂਕਿ ਜਿਹੜੀਆਂ ਚਿੱਠੀਆਂ ਪਾਈਆਂ ਨੇ ਕਿਤੇ ਨਾ ਕਿਤੇ ਉਹ ਹਜਮ ਹੋ ਰਹੀਆਂ ਨੇ ਜਾਂ ਨਹੀਂ ਹਜਮ ਹੋ ਰਹੀਆਂ।
ਅਸੀਂ ਵੀ 10 ਦਿਨਾਂ ਦੇ ਵਿੱਚ ਪ੍ਰਧਾਨ ਜੀ ਦੇ ਜਿਹੜੀ ਸਿਹਤ ਵਿਗੜਨੀ ਸ਼ੁਰੂ ਹੋਣੀ ਹੈ, ਤਾਂ ਉਦੋਂ ਫਿਰ ਦਬਾਅ ਬਣਾਉਣ ਵਾਸਤੇ ਜਿਹੜੇ ਸਾਡੇ ਜਥੇ ਆ ਦਿੱਲੀ ਵੱਲ ਨੂੰ ਜਾਣਗੇ। ਉਹਦੇ ਵਿੱਚ ਉਹ ਸਾਰਾ ਕੁਝ ਆਪਣੇ ਸਾਹਮਣੇ ਆ ਗਿਆ ਕਿ ਕਿੰਨਾ ਸਾਡਾ ਉੱਥੇ ਨੁਕਸਾਨ ਹੋਇਆ।
ਪਰ ਜੋ ਚਿੱਠੀ sarwan singh pandher ਉਹਨਾਂ ਵੱਲੋਂ ਐਸਕੇਐਮ ਨੂੰ ਪਾਈ ਗਈ ਹੈ, ਕਿ ਉਹ ਵੀ ਦੋਵੇਂ ਫੋਰਮਾਂ ਦਾ ਫੈਸਲਾ ਲੈ ਕੇ ਪਾਈ ਗਈ ਸੀ ਜਾਂ sarwan singh pandher ਉਹਨਾਂ ਦੀ ਜਿਹੜੀ ਆਪਣੀ ਇੱਕ ਨਿੱਜੀ ਜਥੇਬੰਦੀ ਆ, ਉਹਨਾਂ ਨੇ ਆਪਣੀ ਇੱਕ ਨਿੱਜੀ ਤੌਰ ਦੇ ਉੱਤੇ ਜਿਹੜੀ ਐਸਕੇਐਮ ਨੂੰ ਬੁਲਾਵਾ ਦਿੱਤਾ ਗਿਆ?
ਤੇ ਉਹ ਸਾਡੀ ਹੁਣ ਮੀਟਿੰਗ ਚੱਲ ਹੀ ਰਹੀ ਹੈ ਤੇ ਮੈਨੂੰ ਲੱਗਦਾ pandher ਸਾਹਿਬ ਸਾਫ਼ ਕਰ ਦੇਣਗੇ ਤੁਹਾਨੂੰ ਸਾਰੇ ਇਹ ਤੋਂ ਬਾਅਦ ਜਦੋਂ ਆਉਣਗੇ ਚਿੱਠੀ ਤੇ ਉਹਨੇ ਕੀ ਸਮਝ ਦੇ ਮੁਤਾਬਕ ਲਿਖੀ ਹੈ, ਕਿਵੇਂ ਪਾਈ ਹੈ।
ਪਰ ਕੰਸੈਂਟ ਤੁਹਾਡਾ ਲਿੱਤਾ ਸੀ?
ਹਾਂ, ਨਾਲ ਆ ਸਾਡੇ ਕੋਈ ਇਹੋ ਜਿਹਾ ਰੌਲਾ ਨਹੀਂ ਗਾ ਦੋਨੇ ਫੋਰਮਾਂ ਤੇ।
ਤੁਹਾਡੇ ਤੋਂ ਬਿਨਾਂ ਪੁੱਛੇ ਨਹੀਂ ਮਤਲਬ ਉਹ ਚਿੱਠੀ ਲਿਖੀ ਗਈ, ਤੁਹਾਡਾ ਕੰਸੈਂਟ ਲੈ ਕੇ।
ਨਹੀਂ ਨਹੀਂ ਨਹੀਂ, ਸਾਡੇ ਚਿੱਠੀ ਦਾ ਸਾਡੀ ਸਹਿਮਤੀ ਹੈ ਦੋਨੇ ਫੋਰਮਾਂ ਦੀ, ਦੋਨੇ ਜਿਹੜੇ ਅਸੀਂ ਤਿੰਨ ਮੋਰਚਿਆਂ ਦੀ ਹੈ ਸਾਡੀ ਸਹਿਮਤੀ।
ਪਰ ਕਿਤੇ ਨਾ ਕਿਤੇ ਗੱਲ ਐਵੇਂ ਨਿਕਲ ਕੇ ਆ ਰਹੀ ਹੈ ਵੀ ਖਨੌਰੀ ਜਿਹੜੇ ਖਨੌਰੀ ਮੋਰਚੇ ਦੇ ਆਗੂ ਨੇ ਉਹ ਉਹਨਾਂ ਨੂੰ ਨਹੀਂ ਹਜਮ ਲੱਗ ਰਿਹਾ ਵੀ ਇਹ ਜਿਹੜੀ ਚਿੱਠੀ ਪਾਈ ਗਈ ਉਹ ਚਿੱਠੀਆਂ ਪਾਉਣੀਆਂ ਸਹੀ ਸੀ ਜਾਂ ਨਹੀਂ ਸੀ।
ਨਹੀਂ, ਕੌਣ ਆਗੂ ਕਰਦੇ? ਮੈਂ ਖਨੌਰੀ ਤੇ ਇਕੱਠਾ, ਮੈਂ ਹੁਣੇ ਮੀਟਿੰਗ ਚੋਂ ਆਇਆ। ਸਾਡੀ ਸਮੇਂ-ਸਮੇਂ ਤੇ ਮੈਂ ਕਹਿੰਦਾ ਵੀ ਜਿਹੜੀ ਅੱਜ ਸਾਡੀ ਮੀਟਿੰਗ ਚੱਲ ਰਹੀ ਹੈ, ਬਹੁਤ ਅਸੀਂ ਸਮਾਂ ਜਿਹੜਾ ਇੱਧਰੋਂ ਪ੍ਰਧਾਨ ਦੀ ਸਿਹਤ ਆ, 21 ਤਰੀਕ ਨੂੰ ਜੋ ਪੰਜਾਬ ਸਰਕਾਰ ਦੇ ਅਧਿਕਾਰੀ ਮਿਲੇ ਜਾਂ ਕੇਂਦਰ ਦੇ ਮਿਲੇ, ਜਾਂ ਹੁਣ ਤੱਕ ਰਵੱਈਆ ਕੀ ਰਿਹਾ, ਸ਼ੰਭੂ ਤੇ ਸਾਡੇ ਕਿੰਨੇ ਕਿਸਾਨ ਫੱਟੜ ਹੋ ਗਏ, ਕਿੰਨੇ ਅਸੀਂ ਉਹਦੇ ਜਥੇ ਤੋਰੇ, ਲੋਕਾਂ 'ਚ ਉਤਸ਼ਾਹ ਕਿੰਨਾ ਰਿਹਾ, ਇਹ ਤੇ ਹੁਣ ਵੀ ਚਰਚਾ ਚੱਲ ਰਹੀ ਹੈ। ਸਾਡੀ ਕੋਈ ਇਹੋ ਜਿਹੀ ਨਹੀਂ, ਖਾਸ ਕਰਕੇ pandher ਸਾਹਿਬ ਸਾਫ਼ ਕਰ ਦੇਣ ਕਿ ਕੋਈ ਰੌਲਾ ਨਹੀਂ, ਦੋਨੇ ਫੋਰਮਾਂ ਦੀ ਸਹਿਮਤੀ ਦੇ ਨਾਲ ਹੀ ਉਹ ਕਦਮ ਚੁੱਕਦਾ।
ਕਹਿ ਸਕਦੇ ਹਾਂ ਵੀ ਚਿੱਠੀਆਂ ਤੋਂ ਬਾਅਦ ਅਗਰ ਮੀਟਿੰਗਾਂ ਦਾ ਸਿਲਸਿਲਾ ਹੈਗਾ ਜਾਰੀ ਹੋ ਸਕਦਾ, ਅਗਰ ਆਉਣਾ ਚਾਹੁੰਦੇ ਨੇ ਇੱਕ ਮੰਚ ਦੇ ਉੱਪਰ ਦੁਬਾਰਾ, ਕਿਉਂਕਿ ਸਾਰੇ ਜਿਹੜੇ ਜਿੰਨੇ ਵੀ ਬੁੱਧੀਜੀਵੀ ਹੈਗੇ ਨੇ ਜਾਂ ਤੁਹਾਡੇ ਕਿਸਾਨ ਲੀਡਰ ਹੈਗੇ ਨੇ, ਸਾਰੇ ਕਹਿ ਰਹੇ ਨੇ ਕਿ ਹੁਣ ਇਕੱਠੇ ਹੋਣ ਦੀ ਜ਼ਰੂਰਤ ਹੈਗੀ ਆ।
ਨਹੀਂ, ਮੈਨੂੰ ਨਹੀਂ ਲੱਗਦਾ। ਤੁਸੀਂ ਜਿਹੜੇ ਵੀ ਆਗੂ ਆਉਂਦੇ ਨੇ ਇੱਥੇ, ਇੱਕ ਤਾਂ ਉਹ ਆਪਦੀ ਜੋ ਵੀ ਜਥੇਬੰਦੀ ਨੀਤੀ ਪਾਲਿਸੀ ਹੈ ਉਹਦੇ ਮੁਤਾਬਕ ਹੀ ਆਉਂਦੇ ਆ। ਜੋ ਉਹਨਾਂ ਨੂੰ ਠੀਕ ਲੱਗਦਾ ਹੈ, ਸਿਹਤ ਦੇ ਬਹਾਨੇ ਜਾਂ ਸਿਹਤ ਦਾ ਪਤਾ ਲੈਣਾ ਆਉਣਾ ਲਾਜ਼ਮੀ ਹੈ, ਸਾਡਾ ਭਰਪੇ ਦੇ ਵਿੱਚ ਪਿਆ ਆਏ ਹੈ। ਪਰ ਜਿਹੜੇ ਬਿਆਨ ਹੈ ਜਿਹੜੇ ਪਬਲਿਕ ਹੋ ਗਏ ਜਾਂ ਮੈਂ ਇੱਥੇ ਜਿਹੜੇ ਬੋਲ ਤੇ ਵਾਪਸ ਨਹੀਂ ਆਉਂਦੀ ਇਹ ਗੱਲ, ਤਾਂ ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੇ ਮੈਦਾਨ ਦੇ ਵਿੱਚ ਦੋ ਫੋਰਮ ਲੜ ਰਹੇ ਆ, ਜੇ ਉਹਨਾਂ ਨੂੰ ਸਹਿਮਤੀ ਲੱਗ ਰਹੀ ਹੈ ਕਿ ਲੜਾਈ ਠੀਕ ਹੈ, ਮੰਗਾਂ ਠੀਕ ਹੈ, ਫਿਰ ਤਾਂ ਮੈਨੂੰ ਲੱਗਦਾ ਵੀ ਕੋਈ ਅੜਿੱਕਾ ਹੀ ਨਹੀਂ।
21 ਦਿਨ ਹੋਏ ਨੇ ਹਜੇ।
ਇੱਕ ਕਲੀਅਰ ਕਰ ਦਿਓ ਕੋਟੜਾ ਸਾਹਿਬ ਕਿ ਵਾਕਈ ਹੀ ਐਸਕੇਐਮ ਜਿਹੜਾ ਗੈਰ ਰਾਜਨੀਤਿਕ ਹੈ, ਉਹ ਚਾਹੁੰਦਾ ਕਿ ਐਸਕੇਐਮ ਰਾਜਨੀਤਿਕ ਜਿਹੜਾ ਉਸ ਦੇ ਵਿੱਚ ਆ ਕੇ ਜਿਹੜਾ ਸ਼ਾਮਿਲ ਹੋਵੇ। ਤੁਸੀਂ ਚਾਹੁੰਦੇ ਹੋ ਕਿ ਉਹਨਾਂ ਦੇ ਲੀਡਰ ਆ ਕੇ ਜਿਹੜਾ ਤੁਹਾਡਾ ਸਾਥ ਦੇਣ? ਇਹਨੂੰ ਸਪਸ਼ਟ ਤੌਰ ਦੇ ਉੱਤੇ ਕਲੀਅਰ ਕਰ ਦਿਓ, ਕਿਉਂਕਿ ਇੱਕ ਚਿੱਠੀਆਂ ਦਾ ਦੌਰ ਚੱਲ ਰਿਹਾ ਤੇ ਦੂਜੇ ਪਾਸੇ ਬਹੁਤ ਸਾਰੇ
ਨਹੀਂ, ਅਸੀਂ ਤਾਂ ਵੇਖੋ ਨਾ ਅਸੀਂ ਨਹੀਂ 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 ਵੇਖੋ, ਮੈਂ ਸਾਫ਼ ਕਰ ਦੇਣਾ, ਇਹ ਨਾ ਕੋਈ ਫੋਰਮ ਵਧਾਉਣਾ ਚਾਹੁੰਦਾ, ਨਾ ਕੋਈ ਫੋਰਮ ਛੋਟਾ ਕਰਨਾ ਚਾਹੁੰਦਾ।
ਹੂੰ
ਸਾਡੀ ਬੜੀ ਚਰਚਾ ਹੋਈ ਸੀ ਜਦੋਂ ਦੋਨੇ ਫੋਰਮ, ਅਸੀਂ ਇਹ ਵੀ ਅੱਡ ਲੜਦੇ pandher ਸਾਹਿਬ, ਅਸੀਂ ਵੀ ਅੱਡ ਲੜਦੇ।
ਹੂੰ
ਸਾਡੇ 12 ਇਸ਼ੂਆਂ ਤੇ ਅਸੀਂ ਪੱਕੀ ਬਹੁਤ ਮਿਹਨਤ ਹੋਈ ਆ ਸਾਡੀ, 4 ਦਿਨ ਲਗਾਤਾਰ ਦਿਨ ਰਾਤ ਮੀਟਿੰਗਾਂ ਹੋਈਆਂ।
ਹੂੰ
ਉਸ ਸਟੈਂਡ ਤੇ ਅਸੀਂ ਦੋਨੇ ਫੋਰਮ ਕਾਇਮ ਹੈ, ਕੋਈ ਅੰਦਰਲੋਂ ਸਾਨੂੰ ਇਸ ਗੱਲ ਦੀ
ਮਤਲਬ ਅੱਗੇ ਫੋਰਮ ਤੁਸੀਂ ਵਧਾਉਣਾ ਨਹੀਂ ਚਾਹੁੰਦੇ ਹੈਗੇ?
ਨਹੀਂ। ਫੋਰਮ ਨਾ ਵੱਧਦੇ ਹੁੰਦੇ ਨਾ ਫੋਰਮ ਘਟਦੇ ਹੁੰਦੇ ਆ। ਜਿਹਨੂੰ ਲੱਗਦਾ ਹੈ ਕਿ ਆਹ ਲੜਾਈ ਠੀਕ ਹੈ, ਆਟੋਮੈਟਿਕਲੀ ਲੋਕਾਂ ਦੀ ਮੰਗ ਵਧਣੀ ਹੋ ਜਾਣੀ। ਕੋਈ ਆਪਾਂ ਕਿਸੇ ਨੂੰ ਐਂਕੜੇ ਵੱਧ ਦਿਖਾ ਕੇ ਕੋਈ ਆਪਾਂ ਆਪ ਨਿੱਜੀ ਲਾਹਾ ਲੈਣਾ ਚਾਹੁੰਦੇ, ਇਹ ਨਹੀਂ ਸਵਾਲ। ਸਵਾਲ 12 ਤੇ ਅਸੀਂ ਹੈ। 200 300 ਕਿਸਾਨ ਜਥੇਬੰਦੀਆਂ ਅੱਜ ਵੀ ਕਰਨਾਟਕਾ ਦੇ ਵਿੱਚ, ਤਾਮਿਲਨਾਡੂ ਦੇ ਵਿੱਚ, ਯੂਪੀ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੋਕ ਭੁੱਖ ਹੜਤਾਲ ਕਰਕੇ dallewal ਸਾਹਿਬ ਦੀ ਹਮਾਇਤ ਤੇ ਆਏ ਨੇ। ਇਹ ਤਾਂ ਮੈਂ ਕਹਿੰਦਾ ਹਜ਼ਾਰਾਂ 'ਚ ਜਾਊਗੀ ਗੱਲ।
ਪਰ ਸਰ, ਤੁਹਾਨੂੰ ਲੱਗਦਾ ਕਿ ਜਿਵੇਂ ਰੁਲਦੂ ਸਿੰਘ ਮਾਨਸਾ ਜਾਂ ਹੋਰ ਲੀਡਰਾਂ ਦੇ ਜਿਹੜੇ ਬਿਆਨ ਆ ਰਹੇ ਨੇ, ਉਹ ਨੇੜਤਾ ਵਾਲੇ ਤਾਂ ਨਹੀਂ ਲੱਗ ਰਹੇ ਫਿਰ, ਜੇ ਅਗਰ ਗੱਲਬਾਤ ਕਿਤੇ ਤੁਰੀ ਹੋਈ ਹੈ ਜਾਂ ਗੱਲਬਾਤ ਚੱਲ ਰਹੀ ਹੈ?
ਮੈਨੂੰ ਤਾਂ ਲੱਗਦਾ ਵੀ ਉਹਨਾਂ ਵੀ ਆਗੂਆਂ ਨੂੰ ਜੇ ਕੋਈ ਬਿਆਨ ਇਹੋ ਜਿਹਾ ਨਿਕਲ ਗਿਆ ਜਾਂ ਕਿਸੇ ਤੋਂ ਇੰਟਰਵਿਊ ਹੋਈ, ਉਹਨਾਂ ਨੂੰ ਵਿਚਾਰ ਕਰਕੇ ਸਾਡੀ ਸਹਿਮਤੀ ਵਾਲੇ ਹੀ ਬਿਆਨ ਦੇਣੇ ਚਾਹੀਦੇ ਨੇ, ਸਰਕਾਰ ਨੂੰ ਮੌਕਾ ਨਹੀਂ ਦੇਣਾ ਚਾਹੀਦਾ।
ਜਗਜੀਤ dallewal ਹੁਣ ਕਾਫੀ ਜ਼ਿਆਦਾ ਨਾਜ਼ੁਕ ਹਾਲਤ ਦੇ ਵਿੱਚ ਨੇ, ਪਰ ਰਕੇਸ਼ ਟਿਕੈਤ ਜਦੋਂ ਉਰੇ ਆਉਂਦੇ ਨੇ, ਉਹ ਕਹਿ ਰਹੇ ਨੇ ਕਿ ਇਹ ਤਾਂ 10 ਮਹੀਨੇ ਹੋਏ ਨੇ, 14 ਮਹੀਨੇ ਤੱਕ ਇਹ ਮਸਲਾ ਨਹੀਂ ਨਿਬੜਨਾ, ਤਾਂ 4 ਮਹੀਨੇ ਹੋਰ ਕਹਿ ਰਹੇ ਸੀ ਵੀ ਇਸੇ ਤਰੀਕੇ ਨਾਲ ਸਿਲਸਿਲਾ ਚੱਲੂਗਾ। ਓਨੇ ਟਾਈਮ ਤਾਂ ਕਈ ਆਗੂਆਂ ਦੀ ਸ਼ਹੀਦੀਆਂ ਹੋ ਜਾਣੀਆਂ ਨੇ। ਫਿਰ ਉਹ ਬਿਆਨ ਨੂੰ ਕਿਵੇਂ ਦੇਖਦੇ ਹੋ?
ਵੇਖੋ, ਵੱਡੀ ਸਟੇਟ ਤੇ ਉਹਨਾਂ ਦੀ, ਉੱਤਰ ਪ੍ਰਦੇਸ਼ ਵੱਡੇ ਆਗੂ ਹੈ। ਕਿਸੇ ਨੂੰ ਲੱਗਦਾ ਭਵਿੱਖਬਾਣੀ ਉਹਨਾਂ ਨੂੰ ਦਿਸਦਾ ਹੋਊ ਕੁਛ, ਤੇ 4 ਮਹੀਨੇ ਜੇ ਕੁਛ ਦਿਸਣ ਵਾਲਾ ਹੁੰਦਾ, ਪਰ ਸਾਨੂੰ ਤਾਂ ਜਿਹੜੇ ਦਿਸਦਾ ਵੀ ਜਿਹੜੀ ਉਹਨਾਂ ਦੀ ਇੱਕ ਦਿਨਾਂ ਦੀ ਜਿਹੜੀ ਸਿਹਤ ਹੈ ਉਹ ਬਹੁਤ ਨਾਜ਼ੁਕ ਹੈ। ਹਾਂ ਠੀਕ ਹੈ, ਇਹ ਕੋਈ ਰੌਲਾ ਨਹੀਂ ਅਸੀਂ ਬਈ ਇੱਕ ਆਗੂ ਦਾ ਸਿਰ ਲੱਗਾ ਦੂਜਾ ਆਗੂ ਸਾਡਾ ਤਿਆਰ ਹੈ, ਪਰ ਇਹ ਹਾਲਾਤ ਬਣਨਗੇ, ਹਾਲਾਤ ਕਿਹੋ ਜਿਹੇ ਹੋਣਗੇ, ਸਰਕਾਰ ਕੰਟਰੋਲ ਕਰ ਪਾਊ ਕਿ ਨਹੀਂ ਪਾਊਗੀ, ਇਹ ਸਵਾਲ ਐਡਾ ਸਸਤਾ ਨਹੀਂਗਾ। dallewal ਸਾਹਿਬ ਦਾ ਸਿਰ ਲੈ ਕੇ ਸਰਕਾਰ ਚੁੱਪ ਕਰਕੇ ਬਹਿ
ਸਰ, ਮੀਟਿੰਗ ਕਦੋਂ ਖਤਮ ਹੋ ਰਹੀ ਹੈ?
ਗੁਰਨਾਮ ਸਿੰਘ ਚੜੂਨੀ ਉਹਨਾਂ ਨਾਲ ਗੱਲਬਾਤ ਕੀਤੀ ਸੀ ਕਿ ਗੁਰਨਾਮ ਸਿੰਘ ਚੜੂਨੀ ਹੋਣੀ ਕਹਿੰਦੇ ਕਿ ਅਸੀਂ ਸਿਹਤ ਦਾ ਹਾਲ ਜਾਣਨ ਲਈ ਅੱਜ ਪਹੁੰਚੇ ਹਾਂ, ਅੱਜ ਤੱਕ ਸਾਨੂੰ ਕਿਸੇ ਨੇ ਸੱਦਿਆ ਨਹੀਂ ਕਿ ਕਿਸ ਤਰੀਕੇ ਦੇ ਨਾਲ ਇਹ ਮੋਰਚਾ ਕਿਸ ਤਰੀਕੇ ਨਾਲ ਕਰਨਾ ਜਾਂ ਕਿਸ ਤਰੀਕੇ ਨਾਲ ਰਣਨੀਤੀ ਰਹਿਣੀ ਹੈ, ਪਰ ਅਸੀਂ ਬਹੁਤ ਥਾਵਾਂ ਦੇ ਉੱਤੇ ਜਿਹੜਾ ਐਸਕੇਐਮ ਗੈਰ ਰਾਜਨੀਤਿਕ ਦੀ ਸਪੋਰਟ ਕੀਤੀ ਹੈ। ਹਰਿਆਣਾ ਦੇ ਵਿੱਚ ਬਹੁਤ ਸਾਰੇ ਪ੍ਰੋਗਰਾਮ ਨੇ ਜਿਹੜੇ ਤੁਹਾਡੇ ਹੱਕ ਦੇ ਵਿੱਚ ਅਸੀਂ ਕੀਤੇ ਨੇ, ਲੇਕਿਨ ਹਜੇ ਤੱਕ ਉਹਨਾਂ ਕੋਈ ਵੀ ਚਿੱਠੀ ਕਹਿੰਦੇ ਸਾਨੂੰ ਨਹੀਂ ਆਈ ਹੈਗੀ। ਇਸ ਕਰਕੇ ਹਲੇ ਅਸੀਂ ਵੇਟ ਐਂਡ ਵਾਚ ਕਰ ਰਹੇ ਹਾਂ ਕਿ ਕੋਈ ਜੇਕਰ ਮਦਦ ਮੰਗੀ ਜਾਊਗੀ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਤਾਂ ਅਸੀਂ ਸ਼ਮੂਲੀਅਤ ਦੇਵਾਂਗੇ।
ਨਹੀਂ। ਮੇਰੀ ਜੇਕਰ ਤਾਂ ਦੇਖੋ ਹਾਲ ਚਾਲ ਪੁੱਛਣਾ, ਗੁਰਨਾਮ ਨਾਲ ਸਪੈਸ਼ਲ ਮੇਰੀ ਚੜੂਨੀ ਨਾਲ ਮੀਟਿੰਗ ਹੋਈ ਹੈ। ਅਸੀਂ ਪਿੱਛੇ ਯਾਦ ਹੋਣਾ, ਉਹਨਾਂ ਦੇ ਵੀ ਯਾਦ ਹੈ, ਅਸੀਂ ਵੀ ਯਾਦ ਹੈ। ਅਸੀਂ ਤੁਹਾਡੇ ਯਾਦ ਹੋਣਾ ਚੀਮਾ ਮੰਡੀ ਦੇ ਵਿੱਚ ਅਸੀਂ 32 ਦਿਨ ਲਗਾਤਾਰ ਸੰਘਰਸ਼ ਕੀਤਾ। ਉਹ ਸੰਘਰਸ਼ ਸੀਗਾ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਵਾਉਣਾ। ਅਸੀਂ ਰਾਮਲੀਲਾ ਗਰਾਊਂਡ ਦੇ ਵਿੱਚ ਉਹ ਸਾਰੇ ਫੋਰਮ ਵੱਲੋਂ ਸਾਡੇ ਨਾਲ ਗੁਰਨਾਮ ਜੀ ਰਹੇ ਨੇ। ਅੱਜ ਵੀ ਗੁਰਨਾਮ ਆਇਆ, ਕੋਈ ਗੱਲ ਨਹੀਂ, ਉਹਨੇ
ਪਰ ਗੁਰਨਾਮ ਨੇ ਤਾਂ ਸਰ ਸਾਫ਼ ਤੌਰ ਤੇ ਕਹਿ ਦਿੱਤਾ, ਕਹਿੰਦੇ ਕੋਈ ਸੱਦਾ ਵੀ ਨਹੀਂ ਆਇਆ, ਮੈਂ ਤਾਂ ਬਿਨ ਬੁਲਾਇਆ ਆਇਆਗਾ।
ਨਹੀਂ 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 ਨਹੀਂ, ਚਲੋ ਮੀਡੀਆ 'ਚ ਉਹਨੇ ਕੀ ਕੀਤਾ, ਜਿਹੜੀ ਸਾਡੇ ਨਾਲ ਗੱਲ ਕਰਕੇ ਗਿਆ, ਸਾਡੇ ਤਾਂ ਇਹ ਕਹੇ ਵੀ ਅਸੀਂ ਤੁਹਾਡੇ ਨਾਲ ਹੈ, ਜੋ ਸਾਡੀ ਲੋੜ ਪਈ, ਜੋ ਸਾਡੇ ਵਰਕਰਾਂ ਦੀ ਲੋੜ ਪਈ, ਅਸੀਂ ਤਿਆਰ ਹਾਂ। ਜੋ ਸਾਰੀਆਂ ਸਥਿਤੀਆਂ ਤੋਂ ਅਸੀਂ ਅੰਦਰ ਬੈਠ ਕੇ ਮੀਟਿੰਗ ਕਰਕੇ ਗਏ ਨੇ। ਮੈਨੂੰ ਨਹੀਂ ਲੱਗਦਾ ਗੁਰਨਾਮ ਨੇ ਜੋ ਅੱਜ ਮੇਰੇ ਨਾਲ ਗੱਲਬਾਤ ਕੀਤੀ ਹੈ ਉਹ ਵਧੀਆ ਸੋਚ ਤੇ ਵਧੀਆ ਸਮਝ ਜਿਹੜੇ ਸਕਦੇ।
ਕੋਟਲਾ ਸਾਹਿਬ, ਇੱਕ ਆਖਰੀ ਤੇ ਸਪਸ਼ਟ ਜਿਹੜਾ ਜਵਾਬ ਹੈਗਾ ਉਹ ਤੋਂ ਜ਼ਰੂਰ ਮੰਗਣਾ ਚਾਹਾਂਗੇ। ਜਿਵੇਂ ਰੁਲਦੂ ਮਾਨਸਾ ਦਾ ਬਿਆਨ ਹੋਇਆ, ਜਿਸ ਤਰੀਕੇ ਨਾਲ ਰਕੇਸ਼ ਟਿਕੈਤ ਦਾ ਬਿਆਨ ਹੋਇਆ, ਜਿਸ ਤਰੀਕੇ ਦੇ ਨਾਲ ਮੰਨ ਕੇ ਚਲੋ ਉਗਰਾਹਾਂ ਦਾ ਬਿਆਨ ਹੋਇਆ ਕਿ ਹਾਂ ਜਿਹੜਾ ਇਹ ਅਨਸ਼ਨ ਹੈਗਾ ਉਹ ਜਾਇਜ਼ ਹੀ ਹੈ ਨਹੀਂ, ਮਰਨ ਵਰਤ ਤੇ ਬੈਠਣਾ ਹੀ ਨਹੀਂ ਚਾਹੀਦਾ, ਇਹ ਬਿਆਨਾਂ ਨੂੰ ਲੈ ਕੇ ਹੁਣ ਇੱਕ ਮੰਚ ਦੇ ਉੱਪਰ ਚਿੱਠੀਆਂ ਤੋਂ ਬਾਅਦ ਇਕੱਠੇ ਹੋ ਸਕਦੇ ਹੋ ਜਾਂ ਇਹ ਜਿਹੜੇ ਮਤਭੇਦ ਨੇ ਉਹ ਨਹੀਂ ਕਲੀਅਰ ਹੋ ਸਕਦੇ?
ਤੁਸੀਂ ਅਪੀਲ ਕਰਦੇ ਹੋ ਸਰ?
ਦੇਖੋ, ਮੈਂ ਇਹ ਸਾਰੀ ਜਿਹੜੀ ਇਹ ਉਹਨਾਂ ਦੇ ਐਸਕੇਐਮ ਦੇ ਜਿਹੜੇ ਲੀਡਰ ਹੈ, ਇਹ ਉਹਨਾਂ ਦੀ ਸਮੱਸਿਆ, ਉਹ ਇੱਕ ਸਮਝ ਬਣਾ ਲੈਣ। ਕਿਸੇ ਆਗੂ ਦਾ ਕੋਈ ਬਿਆਨ, ਕਿਸੇ ਆਗੂ ਦਾ ਕੋਈ ਬਿਆਨ, ਉਹ ਇੱਕ ਸਮਝ ਬਣਾ ਕੇ ਲੋਕਾਂ 'ਚ, ਪਬਲਿਕ 'ਚ ਸਾਫ਼ ਕਰ ਦੇਣ। ਜੇ ਉਹਨਾਂ ਨੂੰ ਚੰਗਾ ਲੱਗਦਾ, ਨਹੀਂ ਲੱਗਦਾ, ਮਰਨ ਵਰਤ ਠੀਕ ਲੱਗਦਾ, ਪਰ ਸਾਡੇ ਸਮੇਂ ਦੇ ਮੁਤਾਬਕ ਸਾਨੂੰ ਇਹ ਜਿਹੜਾ ਫੈਸਲਾ ਹੈ dallewal ਸਾਹਿਬ ਨੇ ਜੋ ਲਿੱਤਾ ਸਾਨੂੰ ਠੀਕ ਲੱਗਦਾ, ਕਿਸੇ ਨੂੰ ਨਹੀਂ ਲੱਗਦਾ ਉਹ ਆਪਦੀ ਐਸਕੇਐਮ 'ਚੋਂ ਜਾ ਕੇ ਸੰਯੁਕਤ ਕਿਸਾਨ ਮੋਰਚੇ 'ਚ ਵਿਚਾਰ ਲੈਣ। ਜੇ ਉਹ ਸਹਿਮਤ ਹੈ, ਨਾ ਸਹਿਮਤ ਹੈ, ਉਹ ਆਪਦੀ ਨੀਤੀ ਸਪਸ਼ਟ ਕਰ ਦੇਣ ਲੋਕਾਂ। ਸਾਡੇ ਲਈ ਸਾਨੂੰ ਫੈਸਲਾ ਠੀਕ ਲੱਗਦਾ।